ਸਵਈਏ ਸ੍ਰੀ ਮੁਖ ਬਾਕਿ ਮਹੱਲਾ ਪੰਜਵਾ।
ਮੁੱਖ ਵਾਕ, ਜਿਹੜਾ ਮੁੱਖ ਪਦ ਹੈ ਨਾ, ਇਹਨੂੰ ਥੋੜਾ ਜਿਹਾ ਕੱਸ ਕੇ ਹੀ ਬੋਲਣਾ, ਮੁੱਖ ਨਹੀਂ ਕਹਿਣਾ। ਸਵਈਏ ਸ੍ਰੀ ਮੁੱਖ ਵਾਕਿ ਮਹੱਲਾ ਪੰਜਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਚੀ ਦੇਹ ਮੋਹ ਫੁਨ ਬਾਂਧੀ, ਸਾਠ ਕਠੋਰ ਕੁਚੀਲ ਕੋ ਗਿਆਨੀ।
ਹਾਂ, ਇਹ 60 ਇਸੇ ਤਰ੍ਹਾਂ ਹੀ ਪੋਲਾ ਹੀ ਉਚਾਰਨ ਕਰਨਾ ਹੈ, 60 ਨਹੀਂ ਕਹਿ ਦੇਣਾ। 60 ਦਾ ਅਰਥ ਹੁੰਦਾ ਮੂਰਖ। ਕਾਚੀ ਦੇਹ ਮੋਹ ਫੁਨ ਬਾਂਧੀ, ਇੱਥੇ ਵਿਸਰਾਮ। 60 ਕਠੋਰ ਕੁਚੀਲ ਕੁਗਿਆਨੀ।
ਧਾਵਤ ਭ੍ਰਮਤ ਰਹਿਣ ਨਹੀਂ ਪਾਵਤ।
ਭ੍ਰਮਤ, ਧਾਵਤ ਭ੍ਰਮਤ ਰਹਿਨ ਨਹੀਂ ਪਾਵਤ।
ਧਾਵਤ ਭ੍ਰਮਤ ਰਹਿਣ ਨਹੀਂ ਪਾਵਤ, ਪਾਰ ਬ੍ਰਹਮ ਕੀ ਗਤ ਨਹੀਂ ਜਾਨੀ। ਜੋਬਨ ਰੂਪ ਮਾਇਆ ਮਾਦ ਮਾਤਾ, ਵਿਚਰਤ ਬਿਕਲ ਵੱਡੋ ਅਭਿਮਾਨੀ।
ਜੋਬਨ ਰੂਪ ਮਾਇਆ ਮਦ ਮਾਤਾ, ਮਦ ਪੋਲਾ ਬੋਲਣਾ, ਮਾਤਾ ਪਦ ਕਸ ਕੇ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਵਿਚਰਤ ਬਿਕਲ ਵੱਡੋ ਅਭਿਮਾਨੀ, ਵੱਡੋ ਕਨੋੜੇ ਨਾਲ ਬੋਲਣਾ, ਵੱਡੋ ਨਹੀਂ ਕਹਿਣਾ ਹੈ, ਹੋੜੇ ਨਾਲ।
ਪਰ ਧਨ ਪਰ ਅਪਵਾਦ ਨਾਰ ਨਿੰਦਾ।
ਇਸੇ ਤਰ੍ਹਾਂ ਬੋਲਣਾ ਹੈ, ਪਰ ਧਨ ਪਰ ਅਪਵਾਦ ਨਾਰ ਨਿੰਦਾ, ਇੱਥੇ ਵਿਸਰਾਮ।
ਯਹ ਮੀਠੀ ਜੀ ਮਾਹਿ ਹਿਤਾਨੀ, ਬਾਲ ਬੰਚ ਛਾਪ ਕਰਤ ਉਪਾਵਾ।
ਇਹ ਬਲਬੰਚ ਇਕੱਠਾ ਲਿਖਿਆ ਹੋਇਆ, ਪਰ ਇਹ ਪਾਠ ਵੱਖਰਾ ਹੁੰਦਾ ਹੈ, ਵਲ ਛਲ ਜਿਸ ਦਾ ਅਰਥ ਹੁੰਦਾ ਹੈ। ਬਾਲ ਬੰਚ, ਇੱਥੇ ਯਮਕ ਲਾ ਦੇਣੀ ਹੈ। ਛਪ ਕਰਤ ਉਪਾਵਾ।
ਪੇਖਤ ਸੁਨਤ ਪ੍ਰਭ ਅੰਤਰ ਜਾਮੀ, ਸੀਲ ਧਰਮ ਦਇਆ ਸੁਚ ਨਾਸਿਤ, ਆਇਓ ਸਰਨ ਜੀ ਕੇ ਦਾਨੀ।
ਸੀਲ ਧਰਮ ਦਇਆ ਸੁਚ ਨਾਸਿਤ, ਇਸੇ ਤਰ੍ਹਾਂ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਆਇਓ ਸਰਨ ਜੀਅ ਕੇ ਦਾਨੀ।
ਕਾਰਨ ਕਰਨ ਸਮਰੱਥ ਸ੍ਰੀ ਧਰ, ਰਾਖ ਲੇਹ ਨਾਨਕ ਕੇ ਸੁਆਮੀ।
ਵੈਸੇ ਪਾਠ ਕਈ ਥਾਵਾਂ ਤੇ ਸ੍ਰੀ ਧਰ ਆਉਂਦਾ, ਹੇਠਾਂ ਰਾਰਾ ਹੋਵੇ ਤਾਂ ਸ੍ਰੀ ਧਰ, ਜਦੋਂ ਰਾਰਾ ਪੂਰਾ ਹੋਵੇ ਤਾਂ ਸਿਰੀ ਧਰ। ਕੀਰਤ ਕਰਨ ਸਰਨ ਮਨ ਮੋਹਨ, ਜੋਹਨ ਪਾਪ ਬਿਦਾਰਨ ਕਉ। ਹਰ ਤਾਰਨ ਤਰਨ ਸਮਰੱਥ ਸਭੈ ਬਿਦ, ਕੁਲਹਿ ਸਮੂਹ ਉਧਾਰਨ ਸੋ। ਚਿਤ ਚੇਤ ਅਚੇਤ ਜਾਨ ਸਤ ਸੰਗਤ, ਭਰਮ ਅੰਧੇਰ ਮੋਹਿਓ ਕਾਤ ਧੌ, ਚਿਤ ਚੇਤ ਅਚੇਤ, ਇੱਥੇ ਠਮਕ। ਜਾਨ ਸਤ ਸੰਗਤ, ਇੱਥੇ ਵਿਸਰਾਮ ਹੈ। ਭਰਮ ਅੰਧੇਰ ਮੋਹਿਓ, ਇਹ ਮੋਹਿਓ ਪਦ ਤੇ ਠਮਕ ਲਾਉਣੀ ਹੈ। ਕਾਤ ਧੌ, ਕਤ ਧੌ ਇਕੱਠਾ ਨਹੀਂ ਕਹਿ ਦੇਣਾ, ਬਿੰਦੀ ਲੱਗੀ ਹੈ, ਧੌ ਉਚਾਰਨ ਕਰਨਾ। ਮੂਰਤ ਘਰੀ ਚਸਾ ਪਲ ਸਿਮਰਨ, RAM ਨਾਮ ਰਸਨਾ ਸੰਗ ਲਓ। ਹੋਛਉ ਕਾਜ ਅਲਪ ਸੁਖ ਬੰਧਨ, ਕੋਟ ਜਨਮ ਕਹਾ ਦੁਖ ਭਾਉ। ਸਿੱਖਿਆ ਸੰਤ ਨਾਮ ਭਜ ਨਾਨਕ, RAM ਰੰਗ ਆਤਮ ਸਿਉ ਰਾਉ। ਇਹ ਸਿੱਖਿਆ ਉਚਾਰਨ ਕਰਨਾ ਹੈ, ਸਿੱਖਿਆ ਸੰਤ ਇੱਥੇ ਠਹਿਰਾ, ਨਾਮ ਭਜ ਨਾਨਕ ਇੱਥੇ ਵਿਸਰਾਮ ਹੈ। RAM ਰੰਗ ਆਤਮ ਸਿਉ ਰਾਉ।
ਰੰਚਕ ਰੇਤ ਖੇਤ ਤਨ ਨਿਰਮਿਤ, ਦੁਰਲੱਭ ਦੇਹ ਸਵਾਰ ਧਰੀ।
ਦੁਰਲੱਭ ਹੀ ਉਚਾਰਨ ਕਰਨਾ ਹੈ। ਰੰਚਕ ਰੇਤ ਖੇਤ ਤਾਂ ਨਿਰਮਿਤ, ਇੱਥੇ ਵਿਸਰਾਮ। ਦੁਰਲੱਭ ਦੇਹ ਸਵਾਰ ਧਰੀ।
ਖਾਨ ਪਾਨ ਸੋਧੇ ਸੁਖ ਪੁੰਚਤ, ਸੰਕਟ ਕਾਟ ਬਿਪਤ ਹਰੀ।
ਸੋਧੇ ਸੁਖ, ਸੋਧੇ ਦਾ ਸੁਖ ਨਾਲ ਨਹੀਂ ਸੰਬੰਧ ਹੈ। ਖਾਨ ਪਾਨ ਸੋਧੇ ਸੁਖ ਪੁੰਚਤ, ਇੱਥੇ ਵਿਸਰਾਮ। ਸੰਕਟ ਕਾਟ ਵਿਪਤ ਹਰੀ।
ਮਾਤ ਪਿਤਾ ਭਾਈ ਅਰ ਬੰਧਪ, ਬੂਝਨ ਕੀ ਸਭ ਸੂਝ ਪਰੀ।
ਬੂਝਨ ਥੋੜਾ ਜਿਹਾ ਕੱਸ ਕੇ ਬੋਲਣਾ, ਬੂਝਨ ਨਹੀਂ ਕਹਿਣਾ। ਬੂਝਨ ਕੀ ਸਭ ਸੂਝ ਪਰੀ।
ਬਰਦਮਾਨ ਹੋਵਤ ਦਿਨ ਪ੍ਰਾਤ ਨਿਤ।
ਵਰਧਮਾਨ ਦੱਦੇ ਨਾਲ ਨਹੀਂ ਕਹਿਣਾ, ਵਰਧਮਾਨ ਧੱਦਾ ਹੈ ਵਿੱਚ, ਵਰਧਮਾਨ ਹੋਵਤ ਇੱਥੇ ਠਮਕ। ਦੇਨ ਪ੍ਰਾਤ ਨਿਤ ਇੱਥੇ ਵਿਸਰਾਮ ਹੈ।
ਆਵਤ ਨਿਕਟ ਬਿਖਮ ਜਰੀ। ਰੇ ਗੁਣਹੀਨ ਦੀਨ ਮਾਇਆ ਕ੍ਰਿਮ, ਸਿਮਰ ਸੁਆਮੀ ਏਕ ਘਰੀ।
ਹਾਂ, ਕ੍ਰੇਮ ਉਚਾਰਨ ਕਰਨਾ ਹੈ, ਕੱਕੇ ਦੇ ਹੇਠਾਂ ਰਾਰਾ ਹੈ, ਰਾਰੇ ਨੂੰ ਸਿਹਾਰੀ ਲੱਗ ਜਾਣੀ ਹੈ, ਪੋਲਾ ਬੋਲਣਾ, ਕ੍ਰਿਮ ਨਹੀਂ ਕਹਿਣਾ, ਕ੍ਰਿਮ। ਰੇ ਗੁਣਹੀਨ ਦੀਨ ਮਾਇਆ ਕ੍ਰਿਮ, ਸਿਮਰ ਸੁਆਮੀ ਏਕ ਘਰੀ।
ਕਰ ਗਹਿ ਲੇਹੁ ਕਿਰਪਾਲ ਕਿਰਪਾ ਨਿਦ, ਨਾਨਕ ਕਾਟ ਭ੍ਰਮ ਭਰੀ।
ਰੇ ਮਨ ਮੂਸ ਬਿਲਾ ਮਹਿ ਗਰਬਤ।
ਰੇ ਮਨ ਮੂਸ ਇੱਥੇ ਠਹਿਰਾ ਦੇਣਾ, ਬਿਲਾ ਮਹਿ ਗਰਬਤ ਇੱਥੇ ਵਿਸਰਾਮ ਹੈ।
ਰੇ ਮਨ ਮੂਸ ਬਿਲਾ ਮਹਿ ਗਰਬਤ, ਕਰਤਵ ਕਰਤ ਮਹਾ ਮੁਗਨਾ।
ਹਾਂ, ਮੁਗਨਾ ਉਚਾਰਨ ਕਰਨਾ, ਕਰਤਬ ਕਰਤ ਮਹਾ ਮੁਗਨਾ।
ਸੰਪਤ ਦੋਲ ਝੋਲ ਸੰਗ ਝੂਲਤ।
ਸੰਪਤ ਦੋਲ ਝੋਲ ਸੰਗ ਝੂਲਤ।
ਮਾਇਆ ਮਗਨ ਭ੍ਰਮਤ ਘੁਗਨਾ।
ਘੁਗਨਾ।
ਸੁਤ ਬੰਤਾ ਸਾਜਨ ਸੁਖ ਬੰਧਪ।
ਬਨਿਤਾ, ਨੰਨੇ ਨੂੰ ਸਿਹਾਰੀ ਲੱਗੀ ਹੋਈ ਹੈ। ਸੁਤ ਬਨਿਤਾ ਸਾਜਨ ਸੁਖ ਬੰਧਪ।
ਤਾਸਿਓ ਮੋਹ ਬੜਿਓ ਜੋ ਘਣਾ।
ਨਹੀਂ ਜੋ ਨਹੀਂ, ਸੋ ਪਾਠ ਹੈ। ਤਾਸਿਓ ਮੋਹ ਵੱਢਿਓ, ਇੱਥੇ ਠਮਕ ਲਾ ਦੇਣੀ ਹੈ। ਸੋ ਘਨਾ, ਇਹ ਵੱਖਰਾ ਹੀ ਪਾਠ ਕਰਨਾ ਹੈ।
ਸੁਤ ਬਨਤਾ ਸਾਜਨ ਸੁਖ ਬੰਧਪ, ਤਾਸਿਓ ਮੋਹ ਬੜਿਓ ਸੋ ਘਣਾ।
ਕਿਤੇ ਵੀ ਸਾਜਨ ਪਦ ਆ ਜੇ ਨਾ, ਉੱਥੇ ਥੋੜਾ ਜਿਹਾ ਕੱਸ ਕੇ ਬੋਲਣਾ, ਸਾਜਨ ਨਹੀਂ ਕਹਿਣਾ ਹੈ।
ਬੋਇਓ ਬੀਜ ਅਹੰ ਮਮ ਅੰਕੁਰ।
ਅਹੰਗ ਪਦ ਤੇ ਠਮਕ ਲਾਉਣੀ ਹੈ। ਬੋਇਓ ਬੀਜ ਅਹੰਗ ਮਮ ਅੰਕੁਰ।
ਬੀਤਤ ਔਦ ਕਰਤ ਅਗਨਾ।
ਹਾਂ, ਇੱਥੇ ਅਗਨਾ ਦੇ ਨਾ ਪੁਰਾਤਨ ਸਰੂਪਾਂ ਦੇ ਵਿੱਚ ਬਿੰਦੀ ਨਹੀਂ ਹੈ, ਇੱਥੇ ਅਗਨਾ ਹੀ ਹੈ।
ਮਿਰਤ ਮੰਜਾਰ ਪਸਾਰ ਮੁਖ ਨਿਰਖਤ, ਪੁੰਚਤ ਭੁਗਤ ਭੂਖ ਭੁਖਨਾ। ਸਿਮਰ ਗੋਪਾਲ ਦਇਆਲ ਸਤ ਸੰਗਤ, ਨਾਨਕ ਜਗ ਜਾਣਤ ਸੁਪਨਾ।
ਦੇਹਨ ਗੇਹਨ ਨੇਹ ਨਾ ਨੀਤਾ, ਮਾਇਆ ਮਤ ਕਹਾ ਲਉ ਗਾਰਹੁ।
ਹਾਂ, ਇਹ ਦੇਹਨ ਗੇਹਨ ਇਕੱਠਾ ਪਾਠ ਸੰਪਰਦਾ ਚ ਕਰਾਇਆ ਜਾਂਦਾ ਹੈ। ਪਦਛੇਦ ਪੋਥੀਆਂ ਚ ਦੇਹ ਨਾ ਗੇਹ ਨਾ ਇਸ ਤਰ੍ਹਾਂ ਛਪਿਆ ਹੋਇਆ ਹੈ। ਪਾਠ ਕਰਨਾ ਹੈ ਦੇਹਨ ਗੇਹਨ ਨੇਹ ਨਾ ਨੀਤਾ, ਇਹ ਵੱਖਰਾ ਹੀ ਹੈ। ਨੇਹ ਨਾ ਨੀਤਾ, ਇੱਥੇ ਵਿਸਰਾਮ। ਮਾਇਆ ਮਤ ਕਹਾ ਲਉ ਗਾਰਹੁ।
ਛਤਰਨ ਪੱਤਰਨ ਚੌਰ ਨਾ ਚਾਵਰ।
ਇਹ ਵੀ ਪਾਠ ਛਤਰਨ ਪੱਤਰਨ ਇਕੱਠਾ ਹੀ ਕਰਨਾ ਹੈ, ਲਿਖਿਆ ਵੱਖਰਾ ਹੈ, ਇਹ ਇਕੱਠਾ ਕਰਾਇਆ ਜਾਂਦਾ ਹੈ। ਚੌਰ ਨਾ ਚਾਵਰ, ਇੱਥੇ ਵਿਸਰਾਮ ਹੈ।
ਬਹਿਤੀ ਜਾਤ ਹਿਰਦੈ ਨਾ ਵਿਚਾਰਹੁ। ਰਥਨ ਅਸਵਨ।
ਰਥਨ ਕਸ ਕੇ ਨਹੀਂ ਬੋਲਣਾ, ਰਥਨ ਰਾਥ, ਰਥਨ ਵੀ ਇਕੱਠਾ ਹੈ, ਅਸਵਨ ਵੀ ਇਕੱਠਾ ਹੈ, ਲਿਖਿਆ ਵੱਖਰਾ ਹੈ। ਇਹ ਪਦਛੇਦ ਪੋਥੀਆਂ 'ਚ ਇਕੱਠਾ ਪਾਠ ਕਰਨਾ ਹੈ। ਰਥਨ ਅਸਵਨ ਗਜ ਸਿੰਘਾਸਨ, ਗਜ ਪੋਲਾ ਹੀ ਬੋਲਣਾ, ਕਿਤੇ ਗੱਜ ਨਹੀਂ ਕਹਿ ਦੇਣਾ।
ਰਥਨ ਅਸਵਨ ਗਾਜ ਸਿੰਘਾਸਨ, ਛਿਨ ਮਹਿ ਤਿਆਗਤ ਨਾਂਗ ਸਿਧਾਰਹੁ। ਸੂਰਨ ਬੀਰਨ ਮੀਰਨ ਖਾਨਮ।
ਮੀਰ ਨਾ ਖਾਨਮ, ਇਹ ਪਾਠ ਵੱਖਰਾ ਕਰਨਾ ਹੈ। ਸੂਰਨ ਬੀਰਨ ਇਹ ਇਕੱਠੇ ਹਨ। ਮੀਰ ਨਾ ਖਾਨਮ, ਇੱਥੇ ਵਿਸਰਾਮ।
ਸੰਗ ਨਾ ਕੋਊ ਦ੍ਰਿਸ਼ਟ ਨਿਹਾਰੋ।
ਨਿਹਾਰੋ ਭਾਰਾ ਨਹੀਂ ਕਹਿਣਾ। ਸੰਗ ਨਾ ਕੋ ਦ੍ਰਿਸ਼ਟ ਨਿਹਾਰਹੁ।
ਕੋਟਨ ਓਟਨ ਕੋਸ ਨਾ ਛੋਟਾ।
ਕੋਟਨ ਓਟਨ ਇਹ ਵੀ ਇਕੱਠਾ ਹੀ ਪਾਠ ਹੈ। ਕੋਸ ਨਾ ਛੋਟਾ।
ਕਰਤ ਵਿਕਾਰ ਦੋਊ ਕਰ ਝਾਰਹੁ, ਮਿੱਤਰਨ ਮਿੱਤਰ ਨਾ ਪੁੱਤਰ ਕਲੱਤਰ ਸਾਜਨ ਸਖ।
ਹਾਂ, ਇਹ ਵੱਖਰਾ ਪਾਠ ਕਰਨਾ ਹੈ। ਮਿੱਤਰ ਨਾ ਪੁੱਤਰ, ਕਲੱਤਰ ਸਾਜਨ ਸਾਖ, ਸਾਜਨ ਕਸ ਕੇ ਹੈ, ਸਾਖ ਪੋਲਾ ਬੋਲਣਾ।
ਉਲਟਤ ਜਾਤ ਬਿਰਖ ਕੀ ਛਾਰਹੁ।
ਇਹ ਛਾਰ ਹੋਈ ਸੁੱਧ ਪਾਠ ਹੈ, ਬਿੰਦੀ ਲੱਗੀ ਹੋਈ ਹੈ ਨਵੀਨ ਪੋਥੀਆਂ ਦੇ ਵਿੱਚ, ਪਰ ਪ੍ਰਾਤਨ ਸਰੂਪਾਂ ਦੇ ਵਿੱਚ ਬਿੰਦੀ ਨਹੀਂ ਹੈ।
ਦੀਨ ਦਇਆਲ ਪੁਰਖ ਪ੍ਰਭ ਪੂਰਨ, ਛਿਨ ਛਿਨ ਸਿਮਰਹੁ ਅਗਮ ਅਪਾਰਹੁ। ਸ੍ਰੀ ਪਤਨਾਥ ਸਰਨ ਨਾਨਕ ਜਨ, ਹੇ ਭਗਵੰਤ ਕਿਰਪਾ ਕਰਤਾਰਹੁ।
ਪ੍ਰਾਨ ਮਾਨ ਦਾਨ ਮਗ ਜੋਹਨ, ਹੀਤ ਚੀਤ ਦੇ ਲੈ ਲੈ ਪਾਰੀ। ਪ੍ਰਾਨ ਮਾਨ ਦਾਨ ਮਗ ਜੋਹਨ, ਇੱਥੇ ਵਿਸਰਾਮ। ਹੀਤ ਚੀਤ ਦੇ, ਇੱਥੇ ਠਮਕ। ਲੈ ਲੈ ਇਕੱਠਾ ਨਹੀਂ ਕਹਿ ਦੇਣਾ, ਲੈ ਲੈ ਪਾਰੀ ਵੱਖਰਾ ਵੱਖਰਾ ਬੋਲਣਾ ਹੈ। ਸਾਜਨ ਸੈਨ ਮੀਤ ਸੁਤ ਭਾਈ, ਤਾਹੂ ਤੇ ਲੈ ਰੱਖੀ ਨਿਰਾਰੀ। ਧਾਵਨ ਪਾਵਨ ਕੂਰ ਕਮਾਵਨ, ਇਹ ਬਿਦ ਕਰਤ ਔਦ ਤਨ ਜਾਰੀ। ਕਰਮ ਧਰਮ ਸੰਜਮ ਸੁਚ ਨੇਮਾ, ਚੰਚਲ ਸੰਗ ਸਗਲ ਵਿਧ ਹਾਰੀ। ਪਾਸ ਪੰਖੀ ਬਿਰਖ ਅਸਥਾਵਰ, ਬਹੁ ਬਿਧ ਜੋਨ ਭ੍ਰਮਿਓ ਆਤ ਭਾਰੀ। ਪਾਸ ਪੰਖੀ ਬਿਰਖ ਅਸਥਾਵਰ, ਇੱਥੇ ਵਿਸਰਾਮ ਹੈ। ਬਹੁ ਬਿਧ ਜੋਨ ਭ੍ਰਮਿਓ, ਇੱਥੇ ਠਮਕ ਲਾ ਦਿੰਦੀ ਹੈ, ਆਤ ਭਾਰੀ। ਖੇਨ ਪਲ ਚਸਾ ਨਾਮ ਨਹੀਂ ਸਿਮਰਿਓ, ਦੀਨਾ ਨਾਥ ਪ੍ਰਾਨ ਪਤ ਸਾਰੀ। ਖਾਨ ਪਾਨ ਮੀਠ ਰਸ ਭੋਜਨ, ਅੰਤ ਕੀ ਬਾਰ ਹੋਤ ਕਤ ਖਾਰੀ। ਅੰਤ ਕੀ ਬਾਰ ਹੋਤ ਕਤ ਖਾਰੀ। ਨਾਨਕ ਸੰਤ ਚਰਨ ਸੰਗ ਉਧਰੇ, ਹੋਰ ਮਾਇਆ ਮਗਨ ਚੱਲੇ ਸਭ ਡਾਰੀ। ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਸੰਤ ਚਰਨ ਸੰਗ ਉਧਰੇ, ਇੱਥੇ ਵਿਸਰਾਮ ਹੈ। ਹੋਰ ਮਾਇਆ ਮਗਨ, ਇੱਥੇ ਠਮਕ, ਚੱਲੇ ਸਭ ਡਾਰੀ।
ਬ੍ਰਹਮਾਦਿਕ ਸਿਵ ਛੰਦ ਮੁਨੀਸੁਰ, ਰਸਕ ਰਸਕ ਠਾਕੁਰ ਗੁਣ ਗਾਵਤ। ਇੰਦਰ ਮੁਨਿੰਦਰ ਖੋਜ ਤੇ ਗੋਰਖ, ਧਰਨ ਗਗਨ ਆਵਤ ਫੁਨ ਧਾਵਤ। ਸਿੱਧ ਮਨੁੱਖ ਦੇਵ ਅਰ ਦਾਨਵ।
ਮਨੁੱਖ ਉਚਾਰਨ ਕਰਨਾ ਹੈ, ਮਨਖ ਨਹੀਂ ਕਹਿਣਾ। ਸਿੱਧ ਮਨੁੱਖ ਦੇਵ ਅਰ ਦਾਨਵ।
ਇਕ ਤਿਲ ਤਾ ਕੋ ਮਰਮ ਨ ਪਾਵਤ, ਪ੍ਰਿਆ ਪ੍ਰਭ ਪ੍ਰੀਤ ਪ੍ਰੇਮ ਰਸ ਭਗਤੀ, ਹਰ ਜਨ ਤਾ ਕੈ ਦਰਸ ਸਮਾਵਤ। ਤਿਸਹਿ ਤਿਆਗ ਆਨ ਕਉ ਜਾਚਹਿ, ਮੁਖ ਦੰਤ ਰਸਨ ਸਗਲ ਘਾਸ ਜਾਵਤ।
ਤਿਸਹਿ ਤਿਆਗ ਆਨ ਕਉ ਜਾਚਹਿ, ਇੱਥੇ ਵਿਸਰਾਮ ਹੈ। ਮੁਖ ਦੰਤ ਰਸਨ, ਇੱਥੇ ਠਮਕ, ਸਗਲ ਘਸ ਜਾਵਤ।
ਰੇ ਮਨ ਮੂੜ ਸਿਮਰ ਸੁਖ ਦਾਤਾ, ਨਾਨਕ ਦਾਸ ਤੁਝਹਿ ਸਮਝਾਵਤ।
ਮਾਇਆ ਰੰਗ ਬਿਰੰਗ ਕਰਤ ਭ੍ਰਮ, ਮੋਹ ਕੈ ਕੂਪ ਗੁਬਾਰ ਪਰਿਓ ਹੈ।
ਮਾਇਆ ਰੰਗ, ਇੱਥੇ ਠਮਕ ਲਾਉਣੀ ਹੈ। ਬਿਰੰਗ ਕਰਤ ਭ੍ਰਮ, ਇੱਥੇ ਵਿਸਰਾਮ ਹੈ। ਮੋਹ ਕੈ ਕੂਪ ਗੁਬਾਰ ਭਰਿਓ ਹੈ।
ਏਤਾ ਗਬ ਆਕਾਸ ਨ ਮਾਵਤ।
ਹਾਂ, ਗਾਬ ਪੋਲਾ ਹੀ ਬੋਲਣਾ, ਗੱਬ ਨਹੀਂ ਕਹਿਣਾ। ਇਹ ਤਾਂ ਗਾਬ ਇਹਨਾਂ ਗਰਭ ਕਰਦਾ ਹੈ। ਆਕਾਸ਼ ਨਾ ਮਾਵਤ।
ਬਿਸਟਾ ਅਸਤ ਕ੍ਰਿਮ ਉਦਰ ਭਰਿਓ ਹੈ।
ਇਹ ਵੀ ਵੱਖੋ ਵੱਖਰੇ ਬੋਲਨੇ ਹਨ। ਸਰੀਰ ਵਿੱਚ ਕੀ ਹੈ? ਬਿਸ਼ਟਾ, ਅਸਤ, ਕ੍ਰੇਮ, ਇੱਥੇ ਠਮਕ ਲਾਉਣੀ ਹੈ। ਉਦਰ ਭਰਿਓ ਹੈ।
ਏਤਾ ਗਬ ਆਕਾਸ ਨ ਮਾਵਤ, ਬਿਸਟਾ ਅਸਤ ਕ੍ਰਿਮ ਉਦਰ ਭਰਿਓ ਹੈ। ਦਹ ਦਿਸ ਧਾਇ ਮਹ ਵਿਖਿਆ ਕੋ, ਪਾਰ ਧਨ ਛੀਨ ਅਗਿਆਨ ਹਰਿਓ ਹੈ। ਜੋਬਨ ਬੀਤ ਜਰਾ ਰੋਗ ਗਰਸਿਓ, ਜਮ ਦੂਤਨ ਡੰਨ ਮਿਰਤ ਮਰਿਓ ਹੈ। ਅਨਿਕ ਜੋਨ ਸੰਕਟ ਨਰਕ ਪੁੰਚਤ,
ਇਹ ਸੰਕਟ ਪਦ ਤੇ ਠਮਕ ਲਾਉਣੀ ਹੈ। ਅਨਿਕ ਜੋਨ ਸੰਕਟ ਨਰਕ ਪੁੰਚਤ।
ਸਾਸਨ ਦੂਖ ਗਰਤ ਗਰਿਓ ਹੈ।
ਸਾਸਨ ਪਦ ਵੀ ਥੋੜਾ ਜਿਹਾ ਕਸ ਕੇ ਬੋਲਣਾ ਹੈ। ਸਾਸਨ ਨਾਮ ਸਜਾਵਾਂ ਦਾ ਹੁੰਦਾ ਹੈ, ਤਾੜਨਾ ਦਾ ਹੁੰਦਾ ਹੈ। ਸਾਸਨ ਦੂਖ ਗਰਤ ਗਰਿਓ ਹੈ।
ਪ੍ਰੇਮ ਭਗਤ ਉਦਰਹਿ ਸੇ ਨਾਨਕ, ਕਰ ਕਿਰਪਾ ਸੰਤ ਆਪ ਕਰਿਓ ਹੈ।
ਹਾਂ, ਕਰ ਕਿਰਪਾ ਸੰਤ ਆਪ ਕਰਿਓ ਹੈ।
ਗੁਣ ਸਮੂਹ ਫਲ ਸਗਲ ਮਨੋਰਥ, ਪੂਰਨ ਹੋਈ ਆਸ ਹਮਾਰੀ। ਔਖਦ ਮੰਤਰ ਤੰਤਰ ਪਰ ਦੁਖ ਹਰ, ਸਰਬ ਰੋਗ ਖੰਡਨ ਗੁਣਕਾਰੀ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਔਖਦ ਮੰਤਰ ਤੰਤਰ, ਇੱਥੇ ਠਮਕ।
ਪਰ ਦੁਖ ਹਰ, ਇਹ ਪਰ ਦੁਖ ਹਰ ਕਿਤੇ ਇਕੱਠਾ ਨਹੀਂ ਕਹਿ ਦੇਣਾ। ਪਰ ਦੁਖ ਹਰ, ਇੱਥੇ ਵਿਸਰਾਮ ਹੈ। ਸਰਬ ਰੋਗ ਖੰਡਨ, ਇੱਥੇ ਠਹਿਰਾ ਦੇ ਕੇ ਬੋਲਣਾ ਹੈ। ਸਰਬ ਰੋਗ ਖੰਡਨ ਗੁਣਕਾਰੀ।
ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ, ਬਿਨ ਸੁਜਾਹ ਹਰ ਨਾਮ ਉਚਾਰੀ।
ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ, ਬਿਨਸ ਜਾਹੀ ਹਰ ਨਾਮ ਉਚਾਰੀ।
ਇਸਨਾਨ ਦਾਨ ਤਾਪਨ ਸੋਚ ਕਿਰਿਆ, ਚਰਨ ਕਮਲ ਹਿਰਦੈ ਪ੍ਰਭ ਧਾਰੀ। ਸਾਜਨ ਮੀਤ ਸਖਾ ਹਰ ਬੰਧਪ, ਜੀ ਧਾਨ ਪ੍ਰਭ ਪ੍ਰਾਨ ਆਧਾਰੀ। ਓਟ ਗਹੀ ਸੁਆਮੀ ਸਮਰੱਥ।
ਧਿਆਨ ਨਾਲ ਇਸੇ ਤਰ੍ਹਾਂ ਹੀ ਗਹੀ ਪਦ ਬੋਲਣਾ ਹੈ। ਕਈ ਪਾਠੀ ਸਿੰਘ ਗਈ ਕਹਿ ਜਾਂਦੇ ਹਨ। ਗਈ ਦਾ ਅਰਥ ਹੋਰ ਹੈ, ਗਹੀ ਦਾ ਅਰਥ ਹੁੰਦਾ ਪਕੜਨਾ, ਗਈ ਦਾ ਅਰਥ ਹੈ ਚਲੇ ਜਾਣਾ। ਓਟ ਗਹੀ ਸੁਆਮੀ ਸਮਰੱਥ ਹੈ।
ਨਾਨਕ ਦਾਸ ਸਦਾ ਬਲਿਹਾਰੀ।
ਆਵਦ ਕਟਿਓ ਨਾ ਜਾਤ, ਪ੍ਰੇਮ ਰਸ ਚਰਨ ਕਮਲ ਸੰਗ। ਆਵਦ ਪਦ ਤੇ ਯਮਕ ਲਾ ਦੇਣੀ ਹੈ। ਕਟਿਓ ਨਾ ਜਾਤ, ਇੱਥੇ ਵਿਸਰਾਮ। ਪ੍ਰੇਮ ਰਸ ਚਰਨ ਕਮਲ ਸੰਗ। ਦਾਵਨ ਬੰਦਿਓ ਨਾ ਜਾਤ, ਵਿਦੇ ਮਨ ਦਰਸ ਮਗ। ਦਾਵਨ ਪਦ ਤੇ ਵੀ ਯਮਕ ਹੈ। ਦਾਵਨ ਬੰਦਿਓ ਨਾ ਜਾਤ, ਇੱਥੇ ਵਿਸਰਾਮ। ਵਿਦੇ ਮਨ ਦਰਸ ਮਗ। ਪਾਵਕ ਜਰਿਓ ਨਾ ਜਾਤ, ਰਹਿਓ ਜਨ ਧੂਰ ਲਗ। ਇਹ ਵੀ ਪਾਵਕ ਪਦ ਤੇ ਯਮਕ ਹੈ। ਪਾਵਕ ਜਰਿਓ ਨਾ ਜਾਤ, ਰਹਿਓ ਜਨ ਧੂਰ ਲਗ। ਨੀਰ ਨਾ ਸਾਕ ਸਬੂਰ, ਚੱਲਹਿ ਹਰ ਪੰਥ ਪਗ। ਨੀਰ ਨਾ ਸਾਕ ਸਬੂਰ, ਇੱਥੇ ਵਿਸਰਾਮ। ਚੱਲਹਿ ਹਰ ਪੰਥ, ਇੱਥੇ ਠਹਿਰਾ ਦੇ ਦੇਣਾ। ਪਗ ਇਹ ਪੋਲਾ ਉਚਾਰਨ ਕਰਨਾ। ਨਾਨਕ ਰੋਗ ਦੋਖ ਆਗ ਮੋਹ, ਛਿਦੇ ਹਰ ਨਾਮ ਖੱਗ। ਛਿਦੇ ਤੇ ਯਮਕ ਲਾਉਣੀ ਹੈ। ਹਰ ਨਾਮ ਖੱਗ ਥੋੜਾ ਜਿਹਾ ਕਸ ਕੇ ਬੋਲਣਾ ਹੈ।
ਮੋਹ ਤੋਂ ਵਿਸਰਾਮ।
ਹਾਂਜੀ, ਮੋਹ ਤੇ ਨਾਨਕ ਇੱਥੇ ਯਮਕ ਲਾ ਦੇਣੀ ਹੈ। ਰੋਗ ਦੋਖ ਆਗ ਮੋਹ, ਛਿਦੇ ਹਰ ਨਾਮ ਖੱਗ।
ਉਦਮ ਕਰ ਲਾਗੇ ਬਹੁ ਪਾਤੀ, ਵਿਚਰਹਿ ਅਨਕ ਸ਼ਾਸਤਰ ਬਹੁ ਖਟੂਆ।
ਉਦਮ ਕਰ ਲਾਗੇ ਬਹੁ ਭਾਤੀ, ਇੱਥੇ ਵਿਸਰਾਮ। ਵਿਚਰਹਿ ਅਨੇਕ ਸ਼ਾਸਤਰ ਬਹੁ ਖਟੂਆ।
ਭਸਮ ਲਗਾਏ ਤੀਰਥ ਬਹੁ ਭ੍ਰਮਤੇ, ਸੂਖਮ ਦੇਹ ਬੰਧਹਿ ਬਹੁ ਜਟੂਆ। ਬੇਨ ਹਰ ਭਜਨ ਸਗਲ ਦੁਖ ਪਾਵਤ, ਜਿਉ ਪ੍ਰੇਮ ਬਢਾਏ ਸੂਤ ਕੇ ਹਟੂਆ। ਪੂਜਾ ਚੱਕਰ ਕਰਤ ਸੋਮ ਪਾਕਾ, ਅਨਕ ਭਾਂਤ ਥਾਟਹਿ ਕਰ ਥਟੂਆ।